ਲੱਖਾਂ ਰੁਪਈਆ ਖਰਚ ਕਰਕੇ ਰੋਜੀ ਰੋਟੀ ਕਮਾਉਣ ਦੇ ਖਾਤੇ ਅਮਰੀਕਾ ਗਏ ਜਸਪਾਲ ਸਿੰਘ ਵਾਸੀ ਫਤੇਗੜ ਚੂੜੀਆਂ ਨੂੰ ਸਰਕਾਰ ਨੇ ਰਿਪੋਰਟ ਕਰਕੇ ਭੇਜਿਆ ਘਰ ਵਾਪਸ। ਉਹ ਜਸਪਾਲ ਸਿੰਘ। ਅੱਛਾ ਤੇ ਕੀ ਕੰਮ ਇੱਥੇ ਕੀ ਕਰਦਾ ਸੀ? ਹਾਂ ਦਾ ਵਾਰ ਕਰਦਾ ਸੀ। ਕਿੰਨਾ ਸਮਾ ਹੋ ਗਿਆ ਸੀ ਪੁੱਤ ਨੂੰ ਮਾਰ ਗਏ। ਹਾਂਜੀ ਮੈਨੂੰ ਨਹੀਂ ਪਤਾ ਇੰਨਾ ਤੇ ਹੀ ਵਾਸੋ ਵੀ ਇੰਨਾ ਸ਼ੁਕਰ ਹੈ ਮਹਾਰਾਜ ਦਾ ਕਿਰਪਾ ਦੇ ਨਾਲ ਚਲੋ ਮਤਲਬ ਕਿ ਆਪਣੇ ਸਿੱਖ ਸੰਦੇ ਆਪਣੇ ਘਰ ਆ ਗਿਆ ਹੈ ਹਨ ਹੋਰ ਕੋਈ ਨਹੀਂ ਅੱਜ ਉਹ ਪਰਮਾਤਮਾ ਦਾ ਸ਼ੁਕਰ ਕਰਦੇ ਆ ਕੋਈ ਗੱਲ ਨਹੀਂ ਬਸ ਬੜੇ ਸੁਪਨੇ ਸਜਾਏ ਹੁਣੇ ਪੁੱਤ ਨੇ ਵੀ ਤੁਸੀਂ ਵੀ ਕੋਈ ਗੱਲ ਨਹੀਂ ਮਹਾਰਾਜ ਨੇ ਇੰਨਾ ਸ਼ੁਕਰ ਹੈ ਮੇਰਾ ਪੁੱਤ ਮਹਾਰਾਜ ਨੇ ਮੇਰਾ ਵਾਸ ਕਰਵਾ ਇੰਨੀ ਮੈਨੂੰ ਬੜੀ ਖੁਸ਼ੀ ਦੇ ਬਸ ਜੀ ਨਾਮ ਆਪਣਾ ਨਾਮ ਜਸਬੀਰ ਸਿੰਘ ਹੈ ਜੀ ਜਿਹੜੇ ਡਿਪੋਟੋਂ ਤੇ ਆ ਰਹੇ ਆ ਕਿੰਨਾ ਚਿਰ ਪਹਿਲਾਂ ਗਏ ਸੀ ਦੇਖੋ ਇਹ ਉਹਨਾਂ ਨੂੰ ਹੋਇਆ ਮਹੀਨਾ ਕੀ ਹੋਇਆ ਗਿਆ ਤੇ ਤੁਹਾਨੂੰ ਕਿਦਾਂ ਦੀ ਤਸਵੀਰ ਦੀ ਪਤਾ ਲੱਗਾ ਵੀ ਇਹ ਦੇਖੋ ਜੀ ਆਪਾਂ ਨੂੰ ਨਿਊਜ਼ ਤੋਂ ਬਾਹਰ ਲੱਗਾ ਕਿ ਅੱਡਾ ਮੇਰਾ ਚਾਚਾ ਜੀ ਦਾ ਬੇਟਾ ਹੈ ਛੋਟਾ ਤੇ ਅਸੀਂ ਉਸ ਚੀਜ਼ ਨੂੰ ਵੇਖ ਕੇ ਬਹੁਤ ਹੈਰਾਨ ਹੋ ਗਏ ਵੀ ਸਰਕਾਰਾਂ ਦੀਆਂ ਇਹਨਾਂ ਗੱਲਾਂ ਦੇ ਕਰਕੇ ਜਿਹੜੇ 200 ਤੇ 5 ਜਿਹੜੇ ਪ੍ਰਵਾਸੀ ਆਪਣੇ ਪੰਜਾਬ ਦੇ ਆਪਣੇ ਏਰੀਆ ਦੇ ਵਾਪਸ ਆਏ ਨੇ ਬਹੁਤ ਮੰਦਭਗੀ ਖਬਰ ਹੈ ਇਹ ਇਹਨਾਂ ਨੂੰ ਇੱਕ ਮਹੀਨਾ ਹੋਇਆ ਹੈ ਗਿਆ ਪਤਾ ਕਿਸ ਦਿਨ ਦਾ ਲੱਗਾ ਕੋਈ ਪਤਾ ਅੱਜ ਮਾਰਨਿੰਗ ਟਾਈਮ ਤੇ ਲੱਗਾ ਜੀ ਜਦੋਂ ਨਿਊਜ਼ ਆਈ ਹਾਂਜੀ ਇਹਨਾਂ ਨੂੰ ਪਤਾ ਲੱਗਾ ਕਦੋਂ ਘਰੋਂ ਨਾ ਕਿੰਨਾ ਕਿਉਂਕਿ ਉਹ ਹੁਣ ਸਾਨੂੰ ਇਸ ਗੱਲ ਦਾ ਹਜੇ ਨਹੀਂ ਪਤਾ ਕੁਝ ਕਹਿ ਰਹੇ ਨੇ ਕਿ ਕੋਈ 2-3 ਘੰਟੇ ਤੱਕ ਆ ਜਾਣਗੇ ਵਾਪਸ ਗੱਲਬਾਤ ਨਹੀਂ ਜੀ ਗੱਲਬਾਤ ਨਹੀਂ ਹੋਈ ਕਿਸੇ ਨਾਲ ਵੀ ਹੋਈ ਨਿਊਜ਼ ਤੋਂ ਪਤਾ ਲੱਗ ਰਹਾ ਆ ਕਿ 2 ਘੰਟੇ 2 ਘੰਟੇ ਤੱਕ ਆਪ ਕੋਣੀ ਘਰੀ ਉਹਨਾਂ ਪਹੁੰਚਾ ਦਿੱਤਾ ਜਾਏ ਪਹਿਲਾਂ ਕਿਹੜੇ ਦੇਸ਼ ਗਈ ਸੀ ਉਸ ਤੋਂ ਬਾਅਦ ਫਿਰ ਕਿਹਾ ਦੇਖੋ ਜੀ ਸਾਨੂੰ ਬਸ ਇਹੋ ਪਤਾ ਆ ਕਿ ਇੱਥੋਂ ਹੀ ਗਿਆ ਵਾ ਮਹੀਨਾ ਹੋ ਗਿਆ ਵਾ ਅਮਰੀਕਾ ਵਾ ਹਾਂਜੀ ਬੜੀ ਵੱਡੀ ਜਿਹੀ ਪ੍ਰੈਸ ਰੀਡਿੰਗ ਹੋਈ ਹੈ ਜਿਸ ਨੂੰ ਜੀ ਕੋਈ ਖਾਸ ਕਹਿਣਾ ਚਾਹੁੰਦਾ ਨਹੀਂ ਵੇਖੋ ਜੀ ਇਹ ਸਾਰੇ ਸਰਕਾਰਾਂ ਦੇ ਹੈਗੇ ਨੇ ਮੁੱਦੇ ਜੋ ਵੀ ਨੇ ਪਰ ਜਿਹੜੇ ਵਿਦੇਸ਼ਾਂ ਵਿੱਚ ਆਪਾਂ ਕੰਮ ਕਰਨ ਵਾਸਤੇ ਜਾਂਦੇ ਆ ਤੇ ਉਹ ਆਪਣੇ ਅਸੀਂ ਕਈ ਸੁਪਨੇ ਸਜਾਏ ਹੁੰਦੇ ਨੇ ਘਰਾਂ ਵਾਸਤੇ ਆਪਣੇ ਪਰਿਵਾਰਾਂ ਵਾਸਤੇ ਪਰ ਉਹ ਅੱਜ ਟਹਿਟੇਲੀ ਹੋ ਗਏ ਨੇ ਸਾਡੇ ਪਰਿਵਾਰ ਦੇ ਵੀ ਤੇ ਅਸੀਂ ਬਾਕੀ ਵੀ ਜਿਹੜੇ ਨੌਜਵਾਨ ਆਏ ਨੇ ਜਾਂ ਜਿਹੜੇ ਪ੍ਰਵਾਸੀ ਆਏ ਨੇ ਆਪਣੇ ਪੰਜਾਬ ਦੇ ਆਪਣੇ ਇੰਡੀਆ ਦੇ ਉਨਾਂ ਦੇ ਘਰਾਂ ਵਿੱਚ ਵੀ ਇਦਾਂ ਹੀ ਪਰੇਸ਼ਾਨੀਆਂ ਆ